ਤੁਸੀਂ ਵੇਖ ਰਹੇ ਹੋ Sky News Punjab ਤੇ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਮੋਹਾਲੀ ਤੋਂ, ਜਿੱਥੇ ਮੋਹਾਲੀ ਏਅਰਪੋਰਟ ਰੋਡ ਦੇ ਉੱਤੇ ਪੈਂਦੇ ਸੈਕਟਰ 82 ਦੇ ਨੇੜੇ ਰੇਲਵੇ ਟਰੈਕ ਦੇ ਕੋਲੋਂ ਦੋ ਨੌਜਵਾਨਾਂ ਦੀਆਂ ਕੱਟੀਆਂ ਵੱਢੀਆਂ ਮ੍ਰਿਤਕ ਦੇਹਾਂ ਮਿਲੀਆਂ ਨੇ, ਜਿਸ ਤੋਂ ਬਾਅਦ ਦੇ ਵਿੱਚ ਪੂਰੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਪਸਰਿਆ ਹੋਇਆ। ਤੁਹਾਨੂੰ ਦੱਸ ਦਈਏ ਕਿ ਤੜਕਸਾਰ ਹੀ ਉੱਥੋਂ ਦੀ ਲੰਘਣ ਵਾਲੇ ਲੋਕਾਂ ਦੀ ਨਜ਼ਰ ਜਦੋਂ ਮ੍ਰਿਤਕ ਦੇਹਾਂ ਦੇ ਉੱਤੇ ਪੈਂਦੀ ਹੈ ਤਾਂ ਮੌਕੇ ਤੇ ਹੀ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਪੁਲਿਸ ਦੇ ਜਿਹੜੇ ਕਰਮਚਾਰੀ ਨੇ, ਅਧਿਕਾਰੀ ਨੇ, ਉਹ ਮੌਕੇ ਦੇ ਉੱਤੇ ਪਹੁੰਚਦੇ ਆ। ਫੋਰੈਂਸਿਕ ਵਿਭਾਗ ਦੀਆਂ ਟੀਮਾਂ ਨੂੰ ਨਾਲ ਲੈ ਕੇ ਆਉਂਦੇ ਆ, ਐਂਬੂਲੈਂਸਾਂ ਵੀ ਨਾਲ ਸ਼ਾਮਲ ਹੁੰਦੀਆਂ ਨੇ ਤੇ ਉੱਥੇ ਪਹੁੰਚ ਕੇ ਜਿਹੜਾ ਮੌਕੇ ਦਾ ਜਾਇਜ਼ਾ ਲਿਆ ਜਾ ਰਿਹਾ। ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਫੋਰੈਂਸਿਕ ਵਿਭਾਗ ਦੀਆਂ ਟੀਮਾਂ ਨੇ ਜਿਹੜੀਆਂ, ਉਹ ਜਿਹੜੇ ਮੁਲਾਜ਼ਮ ਨੇ, ਉਹ ਉੱਥੋਂ ਮੌਕੇ ਤੋਂ ਸਬੂਤ ਇਕੱਠੇ ਕਰਨ ਦੀ ਕੋਸ਼ਿਸ਼ ਕਰਦੇ ਦਿਖਾਈ ਦੇ ਰਹੇ ਆ। ਜਿਹੜੀਆਂ ਮ੍ਰਿਤਕ ਦੇਹਾਂ ਨੇ, ਉਹਨਾਂ ਦੀਆਂ ਤਸਵੀਰਾਂ ਦੇਖ ਕੇ ਰੌਂਗਟੇ ਖੜੇ ਹੋ ਜਾਂਦੇ ਆ। ਇਸ ਦੇ ਚੱਲਦੇ ਅਸੀਂ ਉਹ ਤੁਹਾਡੇ ਨਾਲ ਸਾਂਝੀਆਂ ਨਹੀਂ ਕਰ ਸਕਦੇ ਆ, ਪਰ ਜਾਣਕਾਰੀ ਦੇ ਦਈਏ ਕਿ ਜਿਹੜੀਆਂ ਮ੍ਰਿਤਕ ਦੇਹਾਂ ਨੇ, ਉਹਨਾਂ ਨੂੰ ਬੁਰੇ ਤਰੀਕੇ ਦੇ ਨਾਲ ਕੱਟਿਆ ਵੱਢਿਆ ਹੋਇਆ ਸੀ ਤੇ ਬਾਅਦ ਦੇ ਵਿੱਚ ਇਹ ਸ਼ੱਕ ਜਤਾਇਆ ਜਾ ਰਿਹਾ ਕਿ ਇਹਨਾਂ ਦਾ ਕਤਲ ਹੋਇਆ। ਕਤਲ ਕਰਨ ਤੋਂ ਬਾਅਦ ਦੇ ਵਿੱਚ ਇਹਨਾਂ ਦੀਆਂ ਦੇਹਾਂ ਨੂੰ ਰੇਲਵੇ ਟਰੈਕ ਦੇ ਉੱਤੇ ਲਿਆ ਕੇ ਸੁੱਟਿਆ ਗਿਆ ਤਾਂ ਜੋ ਪੂਰੀ ਘਟਨਾ ਨੂੰ ਇੱਕ ਸੁਸਾਈਡ ਦਾ ਰੂਪ ਦਿੱਤਾ ਜਾ ਸਕੇ। ਪਰ ਜਿਸ ਤਰੀਕੇ ਦੇ ਨਾਲ ਉਹਨਾਂ ਦੀਆਂ ਦੇਹਾਂ ਦੀ ਕੱਟ ਵੱਢ ਹੋਈ ਹੈ, ਉੱਥੋਂ ਦੇਖ ਕੇ ਸਿੱਧਾ ਸਿੱਧਾ ਹੀ ਜਾਪ ਰਿਹਾ ਕਿ ਘਟਨਾ ਕਤਲ ਦੀ ਹੈ, ਸੁਸਾਈਡ ਨਹੀਂ ਕੀਤਾ ਗਿਆ, ਕਿਉਂਕਿ ਉਹਨਾਂ ਦੇ ਜਿਹੜੀ ਸਾਰੇ ਸਰੀਰ ਨੇ ਉਹ ਅਲੱਗ-ਅਲੱਗ ਹੋਏ ਪਏ ਸੀ। ਇੱਕ ਤੇ ਉੱਤੋਂ ਦੀ ਰੇਲ ਗੱਡੀ ਗੁਜ਼ਰੀ ਹੈ ਤੇ ਨਾਲ ਦੀ ਨਾਲ ਜਿਹੜੀਆਂ ਗਰਦਨ ਦੇ ਉੱਤੇ ਵੀ ਕੱਟਾਂ ਦੇ ਨਿਸ਼ਾਨ ਨੇ, ਮੱਥੇ ਦੇ ਉੱਪਰ ਵੀ ਕੱਟਾਂ ਦੇ ਨਿਸ਼ਾਨ ਨੇ ਤੇ ਬਾਹਾਂ ਵੀ ਬੁਰੇ ਤਰੀਕੇ ਦੇ ਨਾਲ ਉਹਨਾਂ ਦੀਆਂ ਵੱਢੀਆਂ ਹੋਈਆਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਵੇਖੀਆਂ ਜਾ ਸਕਦੀਆਂ ਨੇ। ਪੁਲਿਸ ਇਸ ਦੇ ਚੱਲਦੇ ਤਸਵੀਰਾਂ ਅਸੀਂ ਬੇਸ਼ੱਕ ਤੁਹਾਡੇ ਨਾਲ ਨਹੀਂ ਸਾਂਝੀਆਂ ਕਰ ਸਕਦੇ, ਪਰ ਤੁਹਾਨੂੰ ਦੱਸ ਦਈਏ ਕਿ ਇਹ ਜਦੋਂ ਘਟਨਾ ਵਾਪਰੀ ਹੈ ਤਾਂ ਬਾਅਦ ਦੇ ਵਿੱਚ ਪੁਲਿਸ ਕੋਲੇ ਪੂਰੀ ਸੂਚਨਾ ਜਾਂਦੀ ਹੈ, ਮੌਕੇ ਤੇ ਪੁਲਿਸ ਦੇ ਅਧਿਕਾਰੀ ਪਹੁੰਚਦੇ ਹੈ ਤੇ ਇਸ ਘਟਨਾ ਦੀ ਜੜ ਤੱਕ ਪਹੁੰਚਣ ਦੀ ਕੋਸ਼ਿਸ਼ ਹੈ ਉਹ ਜਿਹੜੀ ਕੀਤੀ ਜਾ ਰਹੀ ਹੈ। ਘਟਨਾ ਵਾਪਰੀ ਹੈ ਮੋਹਾਲੀ ਏਅਰਪੋਰਟ ਰੋਡ ਦੇ ਉੱਤੇ, ਜਿਹੜਾ ਸੈਕਟਰ 82 ਪੈਂਦਾ, ਉਹਦੇ ਨਾਲ ਦੀ ਇੱਕ ਰੇਲਵੇ ਟਰੈਕ ਗੁਜ਼ਰਦਾ। ਉਸ ਰੇਲਵੇ ਟਰੈਕ ਦੇ ਉੱਤੋਂ ਇਹ ਜਿਹੜੀਆਂ ਮ੍ਰਿਤਕ ਦੇਹਾਂ ਮਿਲੀਆਂ ਨੇ ਤੇ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਪਸਰਿਆ ਹੋਇਆ, ਕਿਉਂਕਿ ਜਿੱਥੋਂ ਮੌਕੇ ਤੋਂ ਇਹ ਮ੍ਰਿਤਕ ਦੇਹਾਂ ਮਿਲੀਆਂ ਨੇ, ਉਹਨਾਂ ਦੇ ਨਾਲ ਹੀ ਇੱਕ ਪਿੰਡ ਹੈ ਜਿਸ ਦਾ ਪਿੰਡ ਦਾ ਨਾਮ ਹੈ ਚਿੱਲਾ। ਉਹ ਪਿੰਡ ਦੇ ਜਿਹੜੇ ਵਾਸੀ ਨੇ ਉਹ ਬੁਰੀ ਤਰ੍ਹਾਂ ਦੇ ਨਾਲ ਡਰੇ ਹੋਏ ਆ, ਕਿਉਂਕਿ ਇੱਕ ਤਾਂ ਪੰਜਾਬ ਦੇ ਵਿੱਚ ਮੌਸਮ ਹੀ ਐਸਾ ਹੈ ਤੇ ਸਵੇਰੇ ਸ਼ਾਮ ਘਰੋਂ ਬਾਹਰ ਨਿਕਲਣਾ ਲੋਕਾਂ ਦਾ ਵੈਸੇ ਹੀ ਔਖਾ ਹੋਇਆ ਪਿਆ ਹੈ। ਪਰ ਅਜਿਹੇ ਮੌਸਮ ਦਾ ਜਿਹੜਾ ਫਾਇਦਾ ਜਿਹੜੇ ਗਲਤ ਅਨਸਰ ਹੁੰਦੇ ਨੇ, ਸ਼ਰਾਰਤੀ ਅਨਸਰ ਹੁੰਦੇ ਨੇ, ਉਹ ਚੁੱਕਦੇ ਆ ਤੇ ਇਸੇ ਦੇ ਚੱਲਦੇ ਕੋਈ ਐਸੀ ਅਣਹੋਣੀ ਨਾ ਵਾਪਰ ਜਾਵੇ ਤਾਂ ਲੋਕ ਬੜੇ ਡਰੇ ਰਹਿੰਦੇ ਨੇ। ਪਰ ਜਦੋਂ ਇਸ ਤਰੀਕੇ ਦੀ ਕੋਈ ਘਟਨਾ ਵਾਪਰਦੀ ਹੈ ਤਾਂ ਅਮੂਮਨ ਇਸ ਤਰੀਕੇ ਦਾ ਜਿਹੜਾ ਡਰ ਹੈ ਉਹ ਹੋਰ ਵੀ ਫੈਲਣ ਲੱਗ ਜਾਂਦਾ, ਜੋ ਸਾਫ਼ ਤੌਰ ਤੇ ਆਲੇ ਦੁਆਲੇ ਦੇ ਲੋਕਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ। ਸੈਕਟਰ 82 ਦੇ ਵਿੱਚ ਵੀ ਵੱਡੇ ਵੱਡੇ ਪੱਧਰ ਦੇ ਉੱਤੇ ਜਿਹੜੇ ਆਫਿਸਿਸ ਬਣੇ ਹੋਏ ਆ, ਉੱਥੇ ਵੀ ਲੋਕ ਕੰਮ ਕਰਦੇ ਆ। ਉਹਨਾਂ ਦੇ ਦਿਲਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਡਰ ਹੈ ਜਿਹੜਾ ਉਹ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ, ਮਹਿਸੂਸ ਕੀਤਾ ਜਾ ਸਕਦਾ ਹੈ। ਮੌਕੇ ਤੇ ਵਿਭਾਗ ਦੀਆਂ ਜਿਹੜੀਆਂ ਟੀਮਾਂ ਨੇ, ਸੰਬੰਧਿਤ ਵਿਭਾਗ ਦੀਆਂ, ਉਹ ਪਹੁੰਚੀਆਂ ਨੇ। ਫੋਰੈਂਸਿਕ ਦੇ ਵੱਲੋਂ ਜਿਹੜੇ ਸਬੂਤ ਨੇ ਉਹ ਜੁਟਾਏ ਜਾ ਰਹੇ ਆ ਤਾਂ ਜੋ ਇਸ ਪੂਰੇ ਮਾਮਲੇ ਦੀ ਜੜ ਤੱਕ ਪਹੁੰਚਿਆ ਜਾ ਸਕੇ। ਨਾਲ ਦੀ ਨਾਲ ਤਸਵੀਰਾਂ ਵੀ ਅਸੀਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਕਿਸ ਕਦਰ ਇੱਥੇ ਪੁਲਿਸ ਦੀ ਨਫਰੀ ਪਹੁੰਚੀ ਹੈ। ਉਹਨਾਂ ਦੇ ਵੱਲੋਂ ਘਟਨਾ ਦੇ ਸਥਾਨ ਦਾ ਜਾਇਜ਼ਾ ਲਿਆ ਜਾ ਰਿਹਾ ਤੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ, ਇੱਕ ਵਾਰੀ ਤੁਹਾਨੂੰ ਉਹ ਵੀ ਜ਼ਰੂਰ ਸੁਣਾਉਣਾ ਚਾਹਾਂਗੇ।
ਇਹ ਸਾਨੂੰ SHO Sirhind ਤੋਂ ਮੈਸੇਜ ਸੀ ਵੀ ਇਹਨਾਂ ਦਾ ਇੱਕ ਟਰੈਕ 'ਤੇ ਜਿਹੜਾ ਹੈਗਾ ਚਿੱਲੇ ਵਾਲਾ, ਕੀ ਕਹਿੰਦੇ, ਚਿੱਲੇ ਪਿੰਡ ਦੇ ਕੋਈ ਬ੍ਰਿਜ ਹੈ, ਉਹਦੇ ਦੇ ਕੋਲ ਇੱਕ ਡੈੱਡ ਬੋਡੀ ਮਿਲੀ ਹੈ, ਜਿਹਦੇ ਬਾਰੇ GRP ਵਾਲੇ ਆਪਣੀ ਕਾਰਵਾਈ ਕਰ ਰਹੇ ਆ। ਜੋ ਵੀ ਕਾਰਵਾਈ ਹੋਊਗੀ ਉਹ ਤੁਹਾਨੂੰ ਉਹ ਦੱਸ ਦੇਣਗੇ।
ਤੇ ਇਨਵੈਸਟੀਗੇਸ਼ਨ 'ਚ ਹੁਣ ਕੁਝ ਸਾਹਮਣੇ ਆਇਆ ਸਰ ਹਜੇ ਤੱਕ?
ਨਹੀਂ, ਫਿਲਹਾਲ ਜਿਹੜੀ ਹੈ ਉਹ ਕਰ ਰਹੇ ਆਪਣਾ ਸਾਰੀ ਇਨਵੈਸਟੀਗੇਸ਼ਨ ਤੇ ਉੱਥੇ ਕੀ ਕਹਿੰਦੇ ਉਹ ਤੁਹਾਨੂੰ ਇਹਦੇ ਬਾਰੇ ਡਿਟੇਲ।
ਸਰ, ਦੇਖਣ 'ਚ ਕਿੱਦਾਂ ਦੇ, ਪੰਜਾਬੀ ਜਾਂ ਕੋਈ ਪ੍ਰਵਾਸੀ ਲੱਗਦੇ ਨੇ?
ਇਹ ਪ੍ਰਵਾਸੀ ਹੈ। ਇੱਕ ਬੰਦੇ ਦੇ ਉਹਨੇ ਆਪਣੀ ਬਾਂਹ 'ਤੇ ਮਹਾਂਕਾਲ ਲਿਖਿਆ ਹੈ ਤੇ ਇੱਕ ਬਾਂਹ 'ਤੇ ਏ ਲਿਖੀ ਹੋਈ ਹੈ ਤੇ ਉਹ ਮਤਲਬ ਵੇਖਣ ਨੂੰ ਮੁੱਢਲੀ ਉਹਦੇ ਤੋਂ ਲੱਗਦਾ ਵੀ ਪ੍ਰਵਾਸੀ ਮਜ਼ਦੂਰ ਟਾਈਪ।
ਤੇ ਹਜੇ ਤੱਕ ਕੋਈ ਪਹਿਚਾਨ ਹੋ ਪਾਈ ਹੈ ਸਰ?
ਨਹੀਂ, ਅਜੇ ਫਿਲਹਾਲ ਨਹੀਂ। ਮੈਂ ਹੁਣੇ ਮੌਕਾ ਵੀ ਵੇਖ ਕੇ ਆਇਆ ਉੱਤੇ ਟਰੈਕ 'ਤੇ, ਤੇ ਉਹ ਟ੍ਰੇਨ ਨਾਲ ਨਿਕਲ ਚੁੱਕੀ ਹੈ ਜੀ ਜਿਹੜੀ।
ਪਰ ਸਰ, ਜਿਹੜੇ ਖੂਨ ਦੇ ਨਿਸ਼ਾਨ ਆ ਉਹ ਰੋਡ ਦੇ ਉੱਪਰੋਂ ਹੀ ਰੇਲਵੇ ਟਰੈਕ 'ਤੇ ਚੱਲੇ ਆ।
ਨਹੀਂ, ਇਹਦੇ 'ਚ ਇਹ ਮਤਲਬ ਇਹ ਆਪਾਂ ਐ ਨਹੀਂ ਇਹਦੇ 'ਚ ਕਲੀਅਰ ਕੀਤਾ ਜਾ ਸਕਦਾ। ਕਈ ਵਾਰ ਕੀ ਹੁੰਦਾ ਵੀ ਜਿੱਦਾਂ ਉਹ ਟ੍ਰੇਨ ਨਾਲ ਉਹਦੀ ਹਰ ਇੱਕ ਅੰਗ ਟੁੱਟਿਆ। ਕਈ ਵਾਰ ਉਹ ਵੇਖੋ ਤੁਹਾਡੇ ਸਾਹਮਣੇ ਉਹ ਕੁੱਤੇ ਵੀ ਫਿਰ ਰਹੇ ਆ, ਕਈ ਵਾਰ ਉੱਤੋਂ ਕੁੱਤਾ ਵੀ ਥੱਲੇ ਨੂੰ ਮਤਲਬ ਕੋਈ ਚੀਜ਼ ਲਿਆ ਸਕਦਾ। ਆਪਾਂ ਇਹ ਡਿਟੇਲ ਜਿਹੜੀ ਗੱਲ ਹੈ ਸਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਤੁਹਾਨੂੰ ਦੱਸੀ ਜਾ ਸਕਦੀ।
ਸਰ, ਇਹਨਾਂ ਦੇ ਕੋਈ ਮੋਬਾਈਲ ਮੋਬਾਈਲ ਵੀ ਉੱਪਰ ਮਿਲੇ ਆ?
ਹਾਂ, ਮੋਬਾਈਲ ਵੀ ਉੱਥੇ ਟੁੱਟਿਆ ਹੋਇਆ। ਫਿਰ ਵੀ ਜਿਹੜੀ ਸਾਡੀ ਫੋਰੈਂਸਿਕ ਟੀਮ ਵੀ ਹੈ ਉਹ ਵੀ ਆਈ ਹੈ। ਉਹਦੇ ਤੋਂ ਬਾਅਦ ਜੋ ਵੀ।
ਸਰ, ਕਿੰਨੀ ਕੁ ਏਜ ਦੇ ਨੇ ਦੋਨੇ ਇੱਕ ਦੇਖਣ ਤੇ?
ਮੇਰੇ ਖਿਆਲ 25 ਤੋਂ 30 35 ਕੁ ਦੇ ਸਾਲ ਦੀ ਏਜ ਦੇ ਹੋਣਗੇ।